ਆਹ ਦੇਖੋ ਜੀ, ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਨਰਮਾ ਹੈ, ਕਿੰਨਾ ਫਲ ਹੈ। ਜਿਵੇਂ ਫੋਟੋਆਂ ਨਹੀਂ ਬਣਾਈਆਂ ਹੁੰਦੀਆਂ, ਆਪਾਂ ਕਹਿੰਦੇ ਨੇ ਕੰਪਿਊਟਰ ਨਾਲ ਫੋਟੋ ਤਿਆਰ ਕੀਤੀ ਹੈ। ਆਹ ਦੇਖੋ, ਤਣੀਆਂ ਦੇ ਉੱਪਰ ਨਰਮਾ ਹੈ। ਆਹ ਦੇਖੋ ਜੀ, ਆਹ ਦੇਖੋ, ਜਿਵੇਂ ਲੜੀਆਂ ਨਾਲ ਹੈ ਨਾ, ਲੜੀਆਂ ਦੇ ਨਾਲ ਟਿੰਡੇ ਲੱਗੇ ਹੋਏ ਆ ਨਰਮੇ ਤੇ। ਬਹੁਤ ਵਧੀਆ ਵੈਰਾਈਟੀ ਹੈ। ਵੈਰਾਈਟੀ ਦੇਖਦੇ ਹਾਂ, ਗੈਰ ਬੀਟੀ ਨਰਮਾ ਇਹ। ਕਿਸਮ ਹੈ ਇਹਦੀ F 2228। ਬਿਜਾਈ ਇਹਦੀ ਕੀਤੀ ਹੋਈ ਹੈ 7/5 ਨੂੰ। ਕੋਈ ਸਪਰੇਅ ਨਹੀਂ, ਬਿਨਾਂ ਛਿੜਕਾਅ ਤੋਂ ਹੈ ਇਹ ਨਰਮਾ। ਆਹ ਦੇਖੋ ਜੀ, ਬਹੁਤ ਵਧੀਆ ਟਿੰਡੇ ਲੱਗੇ ਹੋਏ ਹੈ। ਝਾੜ ਵੀ ਇਹਦਾ ਚੰਗਾ ਰਹਿਣ ਦੀ ਉਮੀਦ ਹੈ ਜੀ। ਆਹ ਦੇਖੋ, ਬਹੁਤ ਵਧੀਆ ਨਰਮਾ ਹੈ, ਕੋਈ ਛਿੜਕਾਅ ਨਹੀਂ ਇਹਦੇ ਉੱਤੇ ਕੀਤਾ ਹੋਇਆ। ਆਪਾਂ ਕਹਿੰਦੇ ਨੇ ਨਰਮਾ ਹੁੰਦਾ ਨਹੀਂ, ਬੀਟੀ ਵੀ ਨਹੀਂ ਹੈਗਾ ਇਹ ਨਰਮਾ, ਗੈਰ ਬੀਟੀ ਨਰਮਾ ਹੈ। ਹਰੇ ਤੇਲੇ ਤੇ ਚਿੱਟੀ ਮੱਖੀ ਦੀ ਰੋਕਥਾਮ ਲਈ ਕੀਤੀ ਹੋਈ ਹੈ। 80 ਗ੍ਰਾਮ ਲਾਲਾ ਕੀਤੀ ਹੋਈ ਹੈ ਇਹਨਾਂ ਨੇ, 50 ਗ੍ਰਾਮ WG ਕੀਤੀ ਹੋਈ ਹੈ, 200 ਗ੍ਰਾਮ ਕਲਾਸੋਟ BWC ਕੀਤੀ ਹੋਈ ਹੈ ਇਹਨਾਂ ਨੇ ਇਸ ਪਲਾਟ ਤੇ। ਆਹ ਦੇਖੋ, ਬਹੁਤ ਵਧੀਆ ਨਰਮਾ ਹੈ। ਆਪਾਂ ਨੂੰ ਸਾਰਿਆਂ ਨੂੰ ਥੋੜਾ ਥੋੜਾ ਨਰਮੇ ਤੇ ਗੰਨੇ ਦੀ ਬਿਜਾਈ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਪਾਣੀ ਧਰਤੀ ਦਾ ਖਤਮ ਹੁੰਦਾ ਜਾ ਰਿਹਾ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਫਲ ਹੈ। ਆਪਾਂ ਕਹਿ ਦਿੰਦੇ ਹਾਂ ਨਰਮਾ ਹੁੰਦਾ ਨਹੀਂ। ਆਹ ਦੇਖੋ ਜੀ, ਬਹੁਤ ਵਧੀਆ ਫਲ ਹੈ ਨਰਮੇ ਤੇ। ਆਪਾਂ ਨੂੰ ਸਾਰਿਆਂ ਨੂੰ ਨਰਮਾ ਤੇ ਝੋਨੇ ਦੀ ਕੁਛ ਨਾ ਕੁਛ ਬਿਜਾਈ ਕਰਨੀ ਚਾਹੀਦੀ ਹੈ। ਆਹ ਦੇਖੋ, ਕੋਈ ਬੀਟੀ ਨਹੀਂ ਜੀ ਤੇ ਕੋਈ ਬਿਮਾਰੀ ਨਹੀਂ, ਹਰਾ ਭਰਾ ਖੜਿਆ ਨਰਮਾ। ਆਹ ਦੇਖੋ, 30 ਤੋਂ ਲੈ ਕੇ 40 ਮਣ ਦੇ ਵਿੱਚ ਝਾੜ ਦੇਊਗਾ ਜੀ ਇਹ ਨਰਮਾ। ਆਹ ਦੇਖੋ, ਆਹ ਦੇਖੋ, ਬਹੁਤ ਵਧੀਆ ਨਰਮਾ ਹੈ ਇਹ। ਅਜੀਤ 177 ਕਿਸਮ ਹੈ ਜੀ ਇਹਦੀ। ਆਹ ਦੇਖੋ।